ਲੈ ਵੀ ਮਿੱਤਰੋ, ਇਸ ਵਾਰ ਇੱਕ ਸਕੂਟਰੀ ਨਹੀਂ, ਦੋ ਸਕੂਟਰੀਆਂ ਦੇਵਾਂਗੇ, ਇੱਕ ਸਿਲਵਰ ਕੂਪਨ ਦੇ ਵਿੱਚੋਂ, ਇੱਕ ਗੋਲਡ ਕੂਪਨ ਦੇ ਵਿੱਚੋਂ। ਇਹ ਤੁਹਾਨੂੰ ਮਿਲਣੇ ਕੂਪਨ ਕਿਵੇਂ ਹੈ? ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਆਫਰ ਹੋਰ ਵੀ ਦੋਸਤਾਂ ਮਿੱਤਰਾਂ ਤੱਕ ਪਹੁੰਚ ਸਕੇ। ਆਹ ਹੈ ਜੀ ਸਿੰਗਲ ਬੈੱਡ ਦਾ ਕੰਬਲ, ਹੈ ਕਿੰਨੇ ਦਾ? 1500 ਦੇ ਚਾਰ। ਆਹ ਦੇਖੋ, ਸੌਫਟ ਕੱਪੜਾ ਹੋਊਗਾ ਪੂਰਾ। ਆਹ ਦੇਖੋ, ਜਿਵੇਂ ਮਖਮਲ ਦਾ ਕੰਬਲ ਹੁੰਦਾ ਹੈ। ਆਹਾਹਾ, ਕੱਪੜਾ ਦੇਖੋ ਜੀ ਕਿੰਨਾ ਪਿਆਰਾ ਹੈ। 1500 ਦੇ ਚਾਰ। ਫੇਰ ਨਾ ਕਿਹੋ ਬਾਰ-ਬਾਰ ਵੀ ਮੈਨੂੰ ਨਹੀਂ ਕੂਪਨ ਦਿੱਤਾ ਤੇ ਮੈਨੂੰ ਨਹੀਂ ਦਿੱਤਾ। ਕੰਬਲਾਂ ਦੀ ਖਰੀਦਦਾਰੀ ਤੇ ਗੋਲਡਨ ਤੇ ਸਿਲਵਰ ਕੂਪਨ ਵੰਡੇ ਜਾ ਰਹੇ ਨੇ ਅੰਮ੍ਰਿਤ ਹੈਂਡਲੂਮ ਵੱਲੋਂ। ਰੰਗ ਦੇਖੋ, ਡਿਜ਼ਾਈਨ ਦੇਖੋ। ਆਹ ਦੇਖੋ ਜੀ, ਪਿਓਰ ਮਖਮਲ ਹੈ ਜੀ, ਮਖਮਲ। ਆਹ ਦੇਖੋ ਜੀ, ਕਿੰਨੇ ਘੈਂਟ ਘੈਂਟ ਰੰਗ, ਡਿਜ਼ਾਈਨ। ਤਾਂ ਕੋਰੀਅਰ ਦਾ ਖਾਸ ਪ੍ਰਬੰਧ ਹੈ, ਜੇ ਤੁਸੀਂ ਘਰ ਬੈਠੇ ਕੰਬਲ ਇਹ ਕੋਰੀਅਰ ਕਰਵਾਉਣੇ ਹੋਣ। ਜੇ ਇੱਥੇ ਵਿਜ਼ਿਟ ਕਰਨਾ ਹੈ, ਤਾਂ ਨੇੜੇ ਬੱਸ ਸਟੈਂਡ ਮਾਨਸਾ ਕਚਹਿਰੀ ਰੋਡ ਤੇ ਯੂਨੀਵਰਸਲ ਫੋਟੋ ਸਟੂਡੀਓ ਦੇ ਸਾਹਮਣੇ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ ਨਾ ਅੰਮ੍ਰਿਤ ਹੈਂਡਲੂਮ ਦਾ, ਇਹ ਕੰਬਲ 1500 ਦੇ ਚਾਰ ਉਹਨੂੰ ਮਿਲਣੇ ਆ, ਨਾਲ ਕੂਪਨ ਸਿਲਵਰ ਤੇ ਗੋਲਡ, ਦੋ ਸਕੂਟਰੀਆਂ ਕੱਢਣੀਆਂ ਦੋ। ਤੇ ਵੀਡੀਓ ਸ਼ੇਅਰ ਕਰ ਦਿਓ ਫਟਾਫਟ।